ਨੇ ਉਨੀ ਕੁ ਦਿਹਾੜੀ ਬਣਾਉਣੀ ਹੈ ਕਿ ਉਹ ਸ਼ਰਾਬ ਨੂੰ ਅਫੋਰਡ ਹੀ ਨਹੀਂ ਕਰ ਸਕਦਾ ਜਿਹੜੀ ਅੱਛੀ ਸ਼ਰਾਬ ਹੈ। ਉਹ ਕੀ ਕਰਦੇ ਨੇ, ਬਹੁਤ ਸਸਤੀ ਸ਼ਰਾਬ ਜਿਹਦੇ ਵਿੱਚ ਕਿ ਮੈਥਾਨੋਲ ਦਾ ਕੰਟੈਂਟ ਬਹੁਤ ਹਾਈ ਹੁੰਦਾ ਹੈ। ਸਰ, ਅਲਕੋਹਲ ਬੰਦਾ ਪੀਂਦਾ ਹੈ ਸਰੂਰ ਲੈਣ ਲਈ, ਆਪਣੀ ਈਵਨਿੰਗ ਸਟ੍ਰੈਸ ਘਟਾਉਣ ਲਈ, ਪਰ ਮੈਥਾਨੋਲ ਕੀ ਕਰਦੀ ਹੈ, ਬਹੁਤ ਸਸਤੀ ਮਿਲ ਜਾਂਦੀ ਹੈ, ਉਹ ਡਾਇਰੈਕਟਲੀ ਟੌਕਸਿਕ ਹੈ। ਸਾਡੇ ਆਈਜ਼ ਦੇ ਵਿੱਚ ਇੱਕ ਆਰਗਨ ਹੈ ਰੈਟੀਨਾ ਤੇ lens, it directly accumulates there and ਰੋਸ਼ਨੀ ਤਾਂ ਮਿੰਟਾਂ ਸਕਿੰਟਾਂ ਵਿੱਚ ਖਤਮ ਕਰ ਦਿੰਦੀ ਹੈ। ਜਿਹਦੇ ਵਿੱਚ ਪਬਲਿਸ਼ ਹੋ ਗਿਆ, ਬੈਂਕਾਕ ਦੇ ਵਿੱਚ ਉਹ ਕਾਨਫਰੰਸ ਹੋਈ ਸੀ ਕਿ ਆਈਡੀਐਫ ਨੇ ਪ੍ਰੂਵ ਕਰ ਦਿੱਤੀ ਗੱਲ ਕਿ lean diabetics are not protective, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੇ ਹੈ ਨਹੀਂ ਕਿ ਬਚ ਜਾਣਗੇ। It is a known fact ਕਿ ਟਾਈਪ ਪੰਜ ਡਾਇਬਟੀਜ਼ ਇਸ ਚੀਜ਼ ਹੁੰਦੀ ਹੈ।
ਬਹੁਤ ਸਾਰੇ ਦੋਸਤ ਸਾਡੇ, ਜਿਵੇਂ ਪੰਜਾਬੀਆਂ ਦਾ ਸੁਭਾਅ ਹੈ ਵੀ ਖਾਣੇ ਤੋਂ ਬਾਅਦ ਵੀ ਡਰਿੰਕ ਲੈ ਲੈਣੀ ਹੈ, ਤੇ ਕਿਸੇ ਵਿਆਹ ਸ਼ਾਦੀ ਤੇ ਗਏ ਹੈ, ਉਹਨਾਂ ਨੂੰ ਸ਼ੂਗਰ ਹੈਗੀ ਹੈ, ਔਰ ਰਾਤ ਨੂੰ ਲੇਟ ਖਾਣਾ ਖਾਂਦੇ ਆ ਤੇ ਸਵੇਰੇ ਉਹਨਾਂ ਦੀ ਰੁਟੀਨ ਆ ਵੀ ਸੱਤ ਵਜੇ ਆਪਾਂ ਚੈੱਕਅਪ ਕਰਾਉਣੀ ਹੈ, ਤੇ ਉਹਦੇ ਵਿੱਚ ਕਈ ਵਾਰੀ ਸ਼ੂਗਰ ਦਾ ਲੈਵਲ ਆਉਂਦਾ ਹੀ ਨਹੀਂ। ਉਸ ਭੁਲੇਖੇ ਦੇ ਵਿੱਚ ਉਹ ਦੁਬਾਰਾ ਫਿਰ ਉਹ ਸ਼ੂਗਰ ਲੈਵਲ ਨੂੰ ਅਪ ਕਰਦੇ ਜਾਂਦੇ ਆ। ਜਾਂ ਬਹੁਤ ਸਾਰੇ ਲੋਕ ਇੱਕ ਸੂਈ ਤੋਂ ਡਰਦੇ ਆ, ਇਨਸੂਲਿਨ ਤੋਂ ਡਰਦੇ ਆ। ਤੁਸੀਂ ਇਹਦੇ ਬਾਰੇ ਵਿਸਥਾਰ ਦੇ ਵਿੱਚ ਬਿਲਕੁਲ।
ਅਹ ਸਭ ਤੋਂ ਪਹਿਲਾਂ ਲਾਇਨਸ ਕਲੱਬ ਮੋਗਾ ਵਿਸ਼ਾਲ, ਜਿਹਦਾ ਕਿ ਮੈਂ ਮੈਂਬਰ ਬਣ ਕੇ ਇੱਕ ਮਾਣ ਮੱਤਿਆ ਮਹਿਸੂਸ ਕਰਦਾ ਹਾਂ। ਜਦੋਂ ਅਸੀਂ ਲਾਇਨਸ ਕਲੱਬ ਦਾ ਨਾਮ ਲੈਂਦੇ ਆ, ਅਸੀਂ ਹਮੇਸ਼ਾ ਕਹਿੰਦੇ ਆ to grow with the Lionism, happy Lionism, and ਨਾਲ ਅਸੀਂ ਸਾਰੇ ਉਸ ਕਲੱਬ ਨੂੰ ਬਿਲੋਂਗ ਕਰਦੇ ਹਾਂ ਜਿਹਦਾ ਇੱਕੋ ਇੱਕ ਪਰਪਸ ਅਵੇਅਰਨੈਸ ਤੋਂ ਸਟਾਰਟ ਹੋ ਕੇ, ਜਦੋਂ ਤੁਸੀਂ ਅਕਤੂਬਰ ਨਵੰਬਰ ਦੇ ਮਹੀਨਿਆਂ ਦੀ ਗੱਲ ਕਰੋਗੇ ਨਾ, ਸਾਡਾ ਕਿਸੇ ਦਿਨ ਆਈ ਕੈਂਪ ਆ ਕੇ ਦੇਖਿਓ, you will come to know ਕਿ ਹਾਂ ਵੀ ਅਸੀਂ ਇਕੱਲੀ ਅਵੇਅਰਨੈਸ ਨਹੀਂ ਕਰਦੇ, ਅਸੀਂ ਪ੍ਰਤੱਖ ਰੂਪ 'ਚ ਰਿਜ਼ਲਟ ਕੱਢ ਕੇ ਦਿਖਾਉਂਦੇ ਆ।
ਲਾਇਨਸ ਕਲੱਬ ਮੋਗਾ ਵਿਸ਼ਾਲ ਵੱਲੋਂ ਇੱਕ ਵਿਸ਼ਾਲ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ। ਇਸ ਵਿੱਚ ਲਾਇਨ ਮੈਂਬਰਾਂ ਨੇ ਤੇ ਸੈਰ ਕਰਨ ਆਏ ਹਰੇਕ ਪ੍ਰਾਣੀ ਦਾ ਸ਼ੂਗਰ ਚੈੱਕਅਪ ਕੀਤਾ ਗਿਆ। ਦੋ ਸੌ ਤੋਂ ਵੱਧ ਪਬਲਿਕ ਦਾ ਸ਼ੂਗਰ ਚੈੱਕਅਪ ਕੀਤਾ ਗਿਆ ਦੋ ਦਿਨਾਂ ਦੇ ਵਿੱਚ। ਸਾਡੇ lion member chartered president Ravinder CA ਜੀ, ਮਨੋਜ ਬਾਂਸਲ ਜੀ, ਕੁਸ਼ੀਲ ਬਾਂਸਲ ਜੀ, ਰਕੇਸ਼ ਜੈਸਵਾਲ, ਮਲਹੋਤਰਾ ਸਾਹਿਬ, ਵਿਕਾਸ ਸਿੰਗਲਾ ਜੀ, ਲਾਇਨ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਸੋਢੀ ਲਾਇਨ ਮੈਂਬਰ ਨੇ। ਅੱਜ ਆਪਾਂ ਉਹਨਾਂ ਨਾਲ ਟਾਕ ਕਰਾਂਗੇ ਸ਼ੂਗਰ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿੰਨਾ ਕਾਰਨਾਂ ਕਰਕੇ ਸ਼ੂਗਰ ਹੁੰਦੀ ਹੈ। ਸੋ ਡਾਕਟਰ ਸਾਹਿਬ ਦਾ ਲਾਇਨਸ ਕਲੱਬ ਮੋਗਾ ਵਿਸ਼ਾਲ ਵੱਲੋਂ ਤੇ ਪ੍ਰੀਤ ਮੋਟਰ ਵਾਲੇ ਚੈਨਲ ਤੇ ਅੱਜ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਪ੍ਰੀਤ ਬਾਈ। ਅਗਲੀ ਆਵਾਜ਼ ਡਾਕਟਰ ਸਾਹਿਬ ਨਾਲ ਗੱਲ ਕਰਦੇ। ਡਾਕਟਰ ਸਾਹਿਬ, ਦੱਸਿਓ ਸਾਡੀ ਪਬਲਿਕ ਨੂੰ ਕਿਵੇਂ ਅਵੇਅਰ ਹੋਇਆ ਜਾ ਸਕਦਾ? ਵੀ ਇੱਕ ਦੱਸੋ, ਤੁਸੀਂ ਲਾਇਨ ਮੈਂਬਰ ਹੋਣ ਦੇ ਨਾਲ ਨਾਲ ਜਿਹੜੀਆਂ ਸੇਵਾਵਾਂ ਅੱਜ ਪਬਲਿਕ ਲਈ ਨਿਭਾ ਰਹੇ ਹੋ, ਜਾਂ ਜਿਹੜੇ ਬਹੁਤ ਪਬਲਿਕ ਸਾਡੀ ਅਵੇਅਰ ਹੀ ਨਹੀਂ ਹੈਗੀ, ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ, ਸ਼ੂਗਰ ਕਿਉਂ ਹੋ ਜਾਂਦੀ ਹੈ? ਬਹੁਤ ਸਾਰੇ ਦੋਸਤ ਸਾਡੇ, ਜਿਵੇਂ ਪੰਜਾਬੀਆਂ ਦਾ ਸੁਭਾਅ ਹੈ ਵੀ ਖਾਣੇ ਤੋਂ ਬਾਅਦ ਵੀ ਡਰਿੰਕ ਲੈ ਲੈਣੀ ਹੈ, ਤੇ ਕਿਸੇ ਵਿਆਹ ਸ਼ਾਦੀ ਤੇ ਗਏ ਹੈ, ਉਹਨਾਂ ਨੂੰ ਸ਼ੂਗਰ ਹੈਗੀ ਹੈ ਔਰ ਰਾਤ ਨੂੰ ਲੇਟ ਖਾਣਾ ਖਾਂਦੇ ਆ ਤੇ ਸਵੇਰੇ ਉਹਨਾਂ ਦੀ ਰੁਟੀਨ ਆ ਵੀ ਸੱਤ ਵਜੇ ਆਪਾਂ ਚੈੱਕਅਪ ਕਰਾਉਣੀ ਹੈ, ਤੇ ਉਹਦੇ ਵਿੱਚ ਕਈ ਵਾਰੀ ਸ਼ੂਗਰ ਦਾ ਲੈਵਲ ਆਉਂਦਾ ਹੀ ਨਹੀਂ। ਉਸ ਭੁਲੇਖੇ ਦੇ ਵਿੱਚ ਉਹ ਦੁਬਾਰਾ ਫੇਰ ਉਹ ਸ਼ੂਗਰ ਲੈਵਲ ਨੂੰ ਅਪ ਕਰਦੇ ਜਾਂਦੇ ਆ। ਜਾਂ ਬਹੁਤ ਸਾਰੇ ਲੋਕ ਇੱਕ ਸੂਈ ਤੋਂ ਡਰਦੇ ਆ, ਇਨਸੂਲਿਨ ਤੋਂ ਡਰਦੇ ਆ। ਤੁਸੀਂ ਇਹਦੇ ਬਾਰੇ ਵਿਸਥਾਰ ਦੇ ਵਿੱਚ ਬਿਲਕੁਲ ਦੱਸੋ ਜੀ।
ਅ, ਸਭ ਤੋਂ ਪਹਿਲਾਂ ਲਾਇਨਸ ਕਲੱਬ ਮੋਗਾ ਵਿਸ਼ਾਲ, ਜਿਹਦਾ ਕਿ ਮੈਂ ਮੈਂਬਰ ਬਣ ਕੇ ਇੱਕ ਮਾਣ ਮੱਤਿਆ ਮਹਿਸੂਸ ਕਰਦਾ ਹਾਂ। ਜਦੋਂ ਅਸੀਂ ਲਾਇਨਸ ਕਲੱਬ ਦਾ ਨਾਮ ਲੈਂਦੇ ਆ, ਅਸੀਂ ਹਮੇਸ਼ਾ ਕਹਿੰਦੇ ਆ to grow with the Lionism, happy Lionism, and ਨਾਲ ਅਸੀਂ ਸਾਰੇ ਉਸ ਕਲੱਬ ਨੂੰ ਬਿਲੋਂਗ ਕਰਦੇ ਹਾਂ ਜਿਹਦਾ ਇੱਕੋ ਇੱਕ ਪਰਪਸ, ਅਵੇਅਰਨੈਸ ਤੋਂ ਸਟਾਰਟ ਹੋ ਕੇ ਜਦੋਂ ਤੁਸੀਂ ਅਕਤੂਬਰ ਨਵੰਬਰ ਦੇ ਮਹੀਨਿਆਂ ਦੀ ਗੱਲ ਕਰੋਗੇ ਨਾ, ਸਾਡਾ ਕਿਸੇ ਦਿਨ ਆਈ ਕੈਂਪ ਆ ਕੇ ਦੇਖਿਓ, you will come to know ਕਿ ਹਾਂ ਵੀ ਅਸੀਂ ਇਕੱਲੀ ਅਵੇਅਰਨੈਸ ਨਹੀਂ ਕਰਦੇ, ਅਸੀਂ ਪ੍ਰਤੱਖ ਰੂਪ 'ਚ ਰਿਜ਼ਲਟ ਕੱਢ ਕੇ ਦਿਖਾਉਂਦੇ ਆ। ਜਿਹੜੇ ਸਾਡੇ ਬੰਦਿਆਂ ਨੂੰ ਨਜ਼ਰ ਨਹੀਂ ਆਉਂਦਾ, ਜਦੋਂ ਉਹਨਾਂ ਦੀ ਅੱਖਾਂ 'ਚ ਲੈਂਸ ਪੈ ਕੇ ਜਾਂਦੇ ਆ ਨਾ, ਉਹ ਬੀਬੀਆਂ ਸ਼ੂਕਦੀਆਂ ਜਾਂਦੀਆਂ, ਵਧੀਆ ਵਧੀਆ ਨਿਗਾਹ ਨਾਲ ਦੇਖਦੀਆਂ ਹੋਈਆਂ। ਗੁਰਬੇ ਭਾਜੀ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ। ਪਹਿਲਾਂ ਤਾਂ ਸ਼ੂਗਰ ਹੁੰਦੀ ਕਿਉਂ ਹੈ? ਦਾ ਮੇਨ ਰੀਜ਼ਨ, ਮੈਂ ਸਿਰਫ ਹਿੰਦੁਸਤਾਨ ਦੀ ਗੱਲ ਕਰਾਂਗਾ, ਸਾਡੇ ਕੋਲੇ ਸਾਡੇ ਮੁਲਕ ਦੇ ਵਿੱਚ ਸ਼ੂਗਰ ਹੋਣ ਦੇ ਜਿਹੜੇ ਕਾਰਨ ਹੈ, the first is genetics. Genetics means ਜੇ ਸਾਡੇ ਪਰਿਵਾਰ ਨੂੰ ਸ਼ੂਗਰ ਹੈ, ਮਾਤਾ ਨੂੰ, ਪਿਤਾ ਨੂੰ, ਭਾਈ ਨੂੰ, ਭੈਣ ਨੂੰ, ਭੂਆ ਨੂੰ, ਮਾਮੇ ਨੂੰ, ਤਾਂ ਸਾਨੂੰ ਸ਼ੂਗਰ ਹੋਣ ਦੇ ਚਾਂਸਸ ਬਹੁਤ ਹੈ।
Right sir.
ਇਹਨੂੰ ਅਸੀਂ ਕਹਿ ਦਿੰਦੇ ਆ ਕਿ it is type two ਔਰ ਟਾਈਪ ਵਨ। ਕਿਹੜੀ ਸ਼ੂਗਰ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ। ਅੱਜ ਕੱਲ ਸਾਊਥ ਈਸਟ ਏਸ਼ੀਆ ਵਿੱਚ ਇੱਕ ਨਵੀਂ ਕਿਸਮ ਆ ਗਈ, ਉਹਨੂੰ ਅਸੀਂ ਟਾਈਪ ਫਾਈਵ ਡਾਇਬੀਟੀਜ਼ ਕਹਿੰਦੇ ਆ। ਪਹਿਲਾਂ ਅਸੀਂ ਟਾਈਪ ਵਨ, ਟੂ, ਥ੍ਰੀ, ਫੋਰ ਦੀ ਗੱਲ ਕਰਦੇ ਸੀਗੇ, ਹੁਣ ਟਾਈਪ ਫਾਈਵ ਕੀ ਆ ਗਈ? ਅਸੀਂ ਸਾਊਥ ਈਸਟ ਏਸ਼ੀਅਨਸ ਹੀ ਕਿਉਂ ਦੇ ਥੱਲੇ ਆ ਗਏ? ਮਤਲਬ ਬਹੁਤ ਸਾਰੇ ਪੇਸ਼ੈਂਟਸ ਪਹਿਲਾਂ ਬਹੁਤ ਵਜਨਦਾਰ ਹੁੰਦੇ ਸੀ, ਮੋਟੇ ਹੁੰਦੇ ਸੀ ਕਿ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਸੀਗੀ। ਹੁਣ ਅਸੀਂ ਦੇਖਿਆ ਕਿ ਮਰੀਜ਼ ਦਾ ਭਾਰ ਤਾਂ ਪਤਲਾ ਜਿਹਾ ਹੈ, ਪਰ ਉਹਨਾਂ ਨੂੰ ਫਿਰ ਵੀ ਸ਼ੂਗਰ ਹੋ ਗਈ। ਮਤਲਬ ਕੀ ਹੈ ਕਿ ਸਾਡਾ lean body mass is not a potential to protect the diabetes. ਮਤਲਬ ਇਹ ਨਹੀਂ ਹੈ ਕਿ ਅਸੀਂ ਪਤਲੇ ਆ ਤੇ ਸਾਨੂੰ ਸ਼ੂਗਰ ਨਹੀਂ ਹੋਊਗੀ। ਹੁਣ ਉਹ ਕਨਸੈਪਟ ਖਤਮ ਹੋ ਗਿਆ। ਐਂਡ ਪੀਜੀਆਈ ਚੰਡੀਗੜ੍ਹ ਨੇ ਇੱਕ ਡਾਟਾ ਪ੍ਰੋਪਰ ਪਬਲਿਸ਼ ਕਰ ਦਿੱਤਾ, ਆਈਡੀਐਫ ਦੋ ਹਜ਼ਾਰ ਪੱਚੀ ਦੇ ਵਿੱਚ ਪਬਲਿਸ਼ ਹੋ ਗਿਆ, ਬੈਂਕਾਕ ਦੇ ਵਿੱਚ ਉਹ ਕਾਨਫਰੰਸ ਹੋਈ ਸੀ ਕਿ ਆਈਡੀਐਫ ਨੇ ਪ੍ਰੂਵ ਕਰ ਦਿੱਤੀ ਗੱਲ ਕਿ lean diabetics are not protective. ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੇ ਹੈ ਨਹੀਂ ਕਿ ਉਹ ਬਚ ਜਾਣਗੇ। It is a known fact ਕਿ ਟਾਈਪ ਫਾਈਵ ਡਾਇਬੀਟੀਜ਼ ਇਸ ਚੀਜ਼ ਹੁੰਦੀ ਹੈ ਜਿਹਦੇ ਤੋਂ ਅਸੀਂ ਬਚਣਾ ਹੈਗਾ। ਸਰ, ਇੱਕ ਕਾਰਨ ਹੋ ਗਿਆ ਸਾਡੇ ਆਟੋਇਮਿਊਨ ਸੈੱਲ ਜਿਹੜੇ ਸੀਗੇ ਇਨਸੂਲਿਨ ਬਣਾਉਣ ਵਾਲੇ, ਉਹ ਘਟ ਗਏ ਕਿਸੇ ਵੀ ਕਾਰਨ ਕਰਕੇ। ਐਂਡ ਜਿਹੜਾ ਅੱਜ ਦੀ ਡੇਟ 'ਚ ਮੇਨ ਕਾਰਨ ਹੈ, ਉਹ ਹੈਗਾ what kind of food stuff we are eating. We are what we eat. ਅਸੀਂ ਉਹ ਆ ਜੋ ਅਸੀਂ ਖਾਂਦੇ ਆ। ਕੀ ਉਹ ਉਸ ਖਾਣੇ ਨਾਲ ਹੀ ਇਕੱਲਾ ਸੰਬੰਧ ਹੈ? ਸਰ, ਇੱਕ ਹੋਰ ਸੰਬੰਧ ਹੈ ਇੱਥੋਂ ਦਾ ਇੱਥੋਂ ਨਾਲ। ਸਾਡਾ ਬ੍ਰੇਨ ਕਿੰਨਾ ਟਾਈਮ ਤੱਕ ਸ਼ਾਂਤ ਰਹਿ ਕੇ ਕੋਰਟੀਸੋਲ ਜਾਂ ਨੈਗੇਟਿਵ ਹਾਰਮੋਨਸ ਰਿਲੀਜ਼ ਕਰਦਾ ਹੈਗਾ, ਜਿਹਦੇ ਕਰਕੇ ਅਸੀਂ ਪ੍ਰੋਟੈਕਟਿਵ ਰਹਿੰਦੇ ਆ, ਬਚੇ ਰਹਿੰਦੇ ਆ, ਪ੍ਰੀਵੈਂਟਿਵ ਰਹਿੰਦੇ ਆ, ਜਾਂ ਸਾਡਾ ਬ੍ਰੇਨ ਸਾਡੇ ਹਾਰਟ ਨੂੰ ਲਗਾਤਾਰ ਹੀ ਸਟਿਮੂਲੇਟ ਕਰੀ ਰੱਖਦਾ ਹੈ and it leads to not only diabetes, number of other illness.
ਸਰ, ਬੜੀ ਵਾਰੀ ਦੇਖਦੇ ਹਾਂ ਕਿ ਇੱਕ ਬੰਦਾ ਸਾਡੇ ਨਾਲ ਦੋ ਚਾਰ ਦਿਨ ਤੋਂ ਫੇਸਬੁੱਕ ਤੇ ਜੁੜਿਆ, ਕਮੈਂਟ ਪਾ ਰਿਹਾ ਹੈਗਾ, ਗੱਲਾਂ ਬਾਤਾਂ ਕਰ ਰਿਹਾ ਹੈਗਾ, ਚੌਥੇ ਦਿਨ ਉਹਦੀ ਫੋਟੋ ਫੇਸਬੁੱਕ ਤੇ ਲੱਗੀ ਹੁੰਦੀ ਹੈ ਜੀ ਕਿ ਹਾਂ ਵੀ ਇਹ ਬੰਦਾ ਸਾਨੂੰ ਛੱਡ ਕੇ ਚਲਾ ਗਿਆ। And the reason is mainly either your diabetes, your hypertension, your stroke, any illness, but the main factor which is coming out is stress and the daily lifestyle. Gurpreet ਭਾਜੀ, ਤੁਸੀਂ ਇੱਕ ਸਵਾਲ ਪੁੱਛਿਆ ਕਿ ਸੂਈ ਤੋਂ ਲੋਕੀ ਬਹੁਤ ਡਰਦੇ ਆ।
ਬਿਲਕੁਲ ਰਾਈਟ ਸਰ।
ਸਰ, ਜਿਹੜਾ ਇਹ ਸੂਈ ਨਾਲ ਚੈੱਕ ਕਰਨਾ ਸ਼ੂਗਰ ਹੈ ਨਾ, now we have some apps and some methods ਜਿਹਦੇ ਵਿੱਚ ਅਸੀਂ ਬਿਨਾਂ ਸੂਈ ਲਾਇਆਂ ਵੀ ਸ਼ੂਗਰ ਚੈੱਕ ਕਰ ਸਕਦੇ ਹਾਂ, and they are available, sir, they are available now, and ਉਹ ਨੋ ਮੋਰ ਦੈਨ ਨੱਬੇ ਤੋਂ ਪਚਾਨਵੇਂ ਪਰਸੈਂਟ ਦੀ ਐਕੂਰੇਸੀ ਨਾਲ ਸ਼ੂਗਰ ਚੈੱਕ ਕਰ ਲੈਂਦਾ ਹੈ, ਜਿਹਦੇ ਵਿੱਚ ਸਾਨੂੰ ਸੂਈ ਮਾਰਨ ਦੀ ਵੀ ਲੋੜ ਨਹੀਂ ਪੈਂਦੀ।
ਉਹ ਕਿੱਦਾਂ ਸਰ ਉਹਦਾ?
ਹਾਂ, ਜਸਟ ਲਾਈਕ ਜਿਵੇਂ ਆਪਾਂ ਪਲਸ ਆਕਸੀਮੀਟਰ ਹੈ, ਪਲਸ ਆਕਸੀਮੀਟਰ ਵੱਲੋਂ ਇੱਕ ਯੰਤਰ ਆ ਗਿਆ, ਉਹ ਤੁਹਾਡਾ ਵਿਦਇਨ ਤੀਹ ਸੈਕਿੰਡਸ ਤੁਹਾਡੀ ਸ਼ੂਗਰ, ਤੁਹਾਡਾ ਪਲਸ ਰੇਟ ਤੇ ਤੁਹਾਡੀ ਆਕਸੀਜਨ ਲੈਵਲ ਕਿੰਨਾ, ਉਹ ਵੀ ਦੱਸ ਦਿੰਦਾ ਹੈਗਾ। ਫਿਰ ਕੀ ਹੈ ਕਿ ਬੜੇ ਸਾਰੇ ਲੋਕਾਂ ਦਾ ਭੁਲੇਖਾ ਹੁੰਦਾ ਜੀ, ਮੈਂ ਰਾਤੀ ਦਾਰੂ ਪੀਤੀ, we Punjabis are very fond of alcohol, especially at the night, and ਮੇਰੀ ਸਵੇਰੇ ਸ਼ੂਗਰ ਜਿਹੜੀ ਚੈੱਕ ਕੀਤੀ ਜੀ ਸੌ ਇੱਕ ਸੌ ਦਸ ਆ ਗਈ। ਅਲਕੋਹਲ ਸ਼ੂਗਰ ਨੂੰ ਘਟਾਉਂਦੀ ਹੈ ਅਰਲੀ ਮਾਰਨਿੰਗ ਆਵਰ ਵਿੱਚ। ਅਲਕੋਹਲ ਕਾਜ਼ਿਜ਼ ਹਾਈਪੋਗਲਾਈਸੀਮੀਆ, ਮਤਲਬ ਇਹ ਨਹੀਂ ਹੈ ਕਿ ਸਾਨੂੰ ਸ਼ੂਗਰ ਨਹੀਂ ਹੈ। ਕਿਵੇਂ ਘਟਾਉਂਦੀ ਹੈ? ਅਲਕੋਹਲ ਸਾਡੇ ਲਿਵਰ ਤੇ ਅਸਰ ਕਰਕੇ ਸਾਡਾ ਇੱਕ ਪ੍ਰੋਸੈਸ ਹੁੰਦਾ ਹੈ ਨਿਓ ਗਲੂਕੋਜੈਨੇਸਿਸ, ਮਤਲਬ ਸ਼ੂਗਰ ਦਾ ਨਵਾਂ ਬਣਨਾ, ਉਹਨਾਂ ਸੈੱਲਾਂ ਨੂੰ ਤੋੜ ਦਿੰਦੀ ਹੈ, ਮਤਲਬ ਕਿ ਨਵੀਂ ਸ਼ੂਗਰ ਨਹੀਂ ਬਣਨ ਦਿੰਦੀ, ਜਿਹਦੇ ਕਰਕੇ ਸਾਡੀ ਸ਼ੂਗਰ ਘਟ ਜਾਂਦੀ ਹੈ। ਸਾਨੂੰ ਇੱਕ ਭੁਲੇਖਾ ਪੈ ਜਾਂਦਾ ਕਿ ਸਾਡੀ ਸ਼ੂਗਰ ਘਟ ਗਈ।
ਉਹੀ ਭੁਲੇਖਾ ਡਾਕਟਰ ਸਾਹਿਬ, ਕਈ ਵਾਰੀ ਸ਼ਾਮ ਨੂੰ ਕਹਿੰਦਾ ਵੀ ਆਜੋ ਜੀ, ਮਹਿਫਲ ਫਿਰ ਜਮਾਈਏ। ਉਹਦੇ ਚਲਦਿਆਂ ਸ਼ੂਗਰ ਦਾ ਲੈਵਲ ਜਦੋਂ ਹਾਈ ਹੋ ਜਾਂਦਾ ਹੈ, ਇਹਦੇ ਨਾਲ ਸ਼ੂਗਰ ਦੇ ਨਾਲ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਹੋ ਜਾਂਦੀਆਂ? ਤੁਹਾਡੇ ਕੋਲ ਤਾਂ ਅਕਸਰ ਹੀ ਪੇਸ਼ੈਂਟ ਆਉਂਦੇ ਨੇ, ਕਈ ਵਾਰੀ ਉਹਨਾਂ ਨੂੰ ਆਪਣੇ ਅੰਗ ਗਵਾਉਣੇ ਪੈ ਜਾਂਦੇ ਆ। ਤੇ ਜਦੋਂ ਇੱਕ ਫੈਮਿਲੀ ਦੇ ਵਿੱਚ ਸ਼ੂਗਰ ਹੋ ਗਈ, ਸਮਝ ਲਓ ਉਹਦੀ ਸਾਰੀ ਫੈਮਿਲੀ ਦੀ ਲਾਈਫ ਹੈ ਜਿਹੜੀ ਉਹ ਡਿਸਟਰਬ ਹੈ, ਉਹ ਮਾੜਾ ਜਿਹਾ।
ਸਰ, ਪਹਿਲਾਂ ਤਾਂ ਜਦੋਂ ਅਲਕੋਹਲਿਕ ਪੇਸ਼ੈਂਟ ਨੇ ਜਾਂ ਪੇਸ਼ੈਂਟ ਨਹੀਂ ਵੀ ਹੈ, ਇੱਕ ਆਮ ਜਨ ਹੈ, ਉਹਨੇ ਸ਼ੂਗਰ ਚੈੱਕ ਕੀਤੀ, ਉਹਨੂੰ ਲੱਗਿਆ ਜੀ ਮੇਰੀ ਤਾਂ ਸ਼ੂਗਰ ਇੱਕ ਸੌ ਦਸ ਆ ਗਈ, ਇੱਕ ਸੌ ਵੀਹ ਆ ਗਈ ਨਾ, ਮਤਲਬ ਸ਼ੂਗਰ ਮੈਨੂੰ ਨਹੀਂ ਹੈ। ਪਰ this is a myth. Myth ਦਾ ਮਤਲਬ ਕੀ ਹੈ ਕਿ ਅਲਕੋਹਲ ਨੇ ਲਿਵਰ ਜਾ ਕੇ ਸਟੋਰ ਹੋ ਜਾਣਾ, ਉਹਨੇ ਨਿਓ ਗਲੂਕੋਜੈਨੇਸਿਸ ਨੂੰ ਪ੍ਰੀਵੈਂਟ ਕਰ ਦੇਣਾ, ਨਵੇਂ ਸ਼ੂਗਰ ਦੇ ਪਾਰਟੀਕਲਸ ਨਹੀਂ ਬਣਨੇ ਐਂਡ ਸਾਡੀ ਸ਼ੂਗਰ ਨਾਰਮਲ ਆ ਜਾਣੀ ਹੈ। ਜੇ ਤੁਸੀਂ ਅਠਤਾਲੀ ਤੋਂ ਬਹੱਤਰ ਘੰਟੇ ਬਿਨਾਂ ਅਲਕੋਹਲ ਲਿੱਤਿਆਂ ਉਹੀ ਸ਼ੂਗਰ ਚੈੱਕ ਕਰਦੇ ਹੋ, ਫਿਰ ਤੁਹਾਨੂੰ ਐਗਜ਼ੈਕਟ ਫਿਗਰ ਆਏਗੀ ਕਿ ਤੁਹਾਡੀ ਸ਼ੂਗਰ ਕਿੰਨੀ ਹੈਗੀ ਹੈ। ਐਂਡ ਇਸ ਗੱਲ ਤੇ ਵੀ ਡਿਪੈਂਡ ਕਰੇਗਾ ਕਿ ਤੁਸੀਂ ਉਸ ਨਾਲ ਰਾਤੀ ਅਲਕੋਹਲ ਨਾਲ ਕੀ ਖਾਧਾ।
ਓਕੇ, ਇਹ ਵੀ ਪੈਂਦਾ ਇਫੈਕਟ।
ਸਰ, ਮੰਨ ਲਓ ਤੁਸੀਂ ਅਲਕੋਹਲ ਨਾਲ ਸਿੰਪਲ ਚਿਕਨ ਲੈ ਲਿਆ, sometime we take multiple cocktail drinks, sometime we take cold drinks, sometime we take cheese, ਕੋਈ ਅਸੀਂ ਹਰਾ ਭਰਾ ਕਬਾਬ ਖਾ ਲਿਆ, ਕੁਝ ਵੀ ਖਾ ਲਿਆ, whatever we are taking with alcohol, ਉਸ ਕੱਲੀ ਕੱਲੀ ਗੱਲ ਦੀਆਂ ਕੈਲਰੀਜ਼ ਕਿੰਨੀਆਂ ਨੇ, ਕਿੰਨੇ ਟਾਈਮ ਚ ਬਾਡੀ ਚ ਮੈਟਾਬੋਲਾਈਜ਼ ਹੋ ਰਹੀਆਂ ਨੇ, ਉਹਨਾਂ ਨੇ ਸਾਨੂੰ ਦੱਸਣਾ ਹੈ ਕਿ ਸਾਡੀ ਸ਼ੂਗਰ ਤੇ ਅਲਕੋਹਲ ਦਾ ਆਪਸ 'ਚ ਕੀ ਸੰਬੰਧ ਹੈ। ਸਰ, ਇੱਕ ਤੁਸੀਂ ਗੁਰਪ੍ਰੀਤ ਭਾਜੀ ਬਹੁਤ ਵਧੀਆ ਕਿਹਾ, ਸ਼ੂਗਰ ਇੱਕ ਇਨਸਾਨ ਨੂੰ ਨਹੀਂ ਹੁੰਦੀ, ਉਹਦੇ ਸਾਰੇ ਪਰਿਵਾਰ ਨੂੰ ਹੋ ਜਾਂਦੀ ਹੈ।
ਕਿਉਂ ਹੋ ਜਾਂਦੀ ਹੈ? The every organ of the body, ਮੈਂ ਸਿਰ ਤੇ ਹੱਥ ਰੱਖ ਕੇ ਪੈਰਾਂ ਵੱਲ ਇਸ਼ਾਰਾ ਕਰ ਰਿਹਾ, ਸਾਡੇ ਸਿਰ ਦੇ ਵਾਲਾਂ ਤੋਂ ਲੈ ਕੇ ਸਾਡੇ ਪੈਰਾਂ ਤੱਕ ਕੱਲਾ ਕੱਲਾ ਆਰਗਨ ਸ਼ੂਗਰ ਨਾਲ ਇਨਵੋਲਵ ਹੁੰਦਾ ਹੈ। ਸਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਅੱਖਾਂ ਦੀ ਰੋਸ਼ਨੀ ਘਟ ਜਾਂਦੀ ਹੈ, ਮੂੰਹ ਦਾ ਗਲੋ ਚਲਾ ਜਾਂਦਾ ਹੈਗਾ, ਮੂੰਹ 'ਚ ਅਲਸਰਸ ਬਣਨੇ ਸ਼ੁਰੂ ਹੋ ਜਾਂਦੇ ਨੇ, ਪਾਇਰੀਆ ਹੋ ਜਾਂਦਾ ਹੈਗਾ, ਸਾਡੀ ਨੈਕ ਦੀਆਂ ਵੈਸਲ ਸਵੋਲਨ ਹੋ ਜਾਂਦੀਆਂ ਨੇ, ਸਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। Practically eyes, brain, heart, kidney, skin, sex organs and ਸਾਡੇ ਫੁੱਟ। ਸਰ, ਜਿਹੜਾ ਮੈਂ ਫੁੱਟ ਦੀ ਗੱਲ ਕਰਦਾ ਨਾ, ਤੁਸੀਂ ਹੈਰਾਨ ਹੋ ਜਾਓਗੇ, we are the diabetic capital in the world. ਅਸੀਂ ਸ਼ੂਗਰ ਦੀ ਰਾਜਧਾਨੀ ਆ ਦੁਨੀਆ ਦੇ ਵਿੱਚ।
ਪੰਜਾਬ ਤੇ ਹਿੰਦੁਸਤਾਨ।
ਸਰ, ਹਿੰਦੁਸਤਾਨ ਸ਼ੂਗਰ ਦੀ ਰਾਜਧਾਨੀ ਹੈ। ਜਿਹੜੀ ਬੈਲਟ ਤੇ ਆਪਾਂ ਅੱਜ ਖੜ ਕੇ ਗੱਲ ਕਰ ਰਹੇ ਹਾਂ, ਮੋਗਾ ਦੇ ਵਿੱਚ ਮਾਲਵਾ ਬੈਲਟ ਜਿਹੜੀ ਗੱਲ ਕਰ ਰਹੇ ਹਾਂ, ਸਾਡੇ ਪ੍ਰੈਵਲੈਂਸ ਆਫ ਡਾਇਬਟੀਜ਼ ਜਿਹੜਾ ਸਾਡਾ ਡਾਟਾ ਹੈ, ਉਹ ਸੋਲਾਂ ਤੋਂ ਸਤਾਰਾਂ ਪੁਆਇੰਟ ਸੱਤ ਪ੍ਰਤੀਸ਼ਤ ਪ੍ਰੂਵਡ ਹੈ।
ਮਾਲਵਾ ਬੈਲਟ,
ਮਤਲਬ ਕਿ ਜੇ ਆਪਾਂ ਸੌ ਬੰਦੇ ਦੀ ਸ਼ੂਗਰ ਚੈੱਕ ਕਰੀਏ, ਉਹਦੇ ਚੋਂ ਸਤਾਰਾਂ ਬੰਦੇ ਐਸੇ ਹੋਣਗੇ ਜਿਨ੍ਹਾਂ ਨੂੰ ਜਾਂ ਤਾਂ ਸ਼ੂਗਰ ਹੋਏਗੀ ਜਾਂ ਉਹਨਾਂ ਨੂੰ ਸ਼ੂਗਰ ਹੋਣ ਵਾਲੀ ਹੋਏਗੀ, ਜਾਂ ਉਹਨਾਂ ਨੂੰ ਪਤਾ ਹੈ ਪਰ ਉਹ ਉਹਨੂੰ ਮੰਨਣਾ ਨਹੀਂ ਚਾਹੁੰਦੇ।
ਜਾਂ ਹੋਣ ਦੀ ਸੰਭਾਵਨਾ।
ਫਿਰ ਤੁਸੀਂ ਕਿਹਾ ਕਿ ਇਨਸੂਲਿਨ, ਜਿਹੜੀ ਅਲਕੋਹਲ ਹੈ, ਉਹ ਸਾਡੀ ਕੱਲੇ ਕੱਲੇ ਆਰਗਨ ਤੇ ਅਸਰ ਕਰਦੀ ਹੈ। ਜਿਵੇਂ ਆਪਾਂ ਕਹਿੰਦੇ ਨਾ, ਸਾਡੀ ਅੱਖਾਂ ਦੀ ਰੋਸ਼ਨੀ, ਆਪਾਂ ਅਖਬਾਰ 'ਚ ਪੜ੍ਹਦੇ ਹਾਂ ਕਿ ਉਹਨਾਂ ਨੇ ਰਾਤ ਕੋ ਅਲਕੋਹਲ ਲਈ ਔਰ ਆਂਖੋਂ ਕੀ ਰੋਸ਼ਨੀ ਚਲੀ ਗਈ। ਸਰ, ਅਲਕੋਹਲ ਦਾ ਡਬਲ ਬੰਬ ਹੋ ਗਿਆ ਨਾ ਸ਼ੂਗਰ ਦੇ ਨਾਲ।
ਡਾਕਟਰ ਸਾਹਿਬ, ਜਿਵੇਂ ਪਿੱਛੇ ਜੇ ਬਹੁਤ ਸਾਰੇ ਲੋਕ, ਜਿਵੇਂ ਆਮ ਜਿਹੜੇ ਲੇਬਰ ਕਲਾਸ ਲੋਕ ਹੈ, ਉਹ ਥੱਕੇ ਟੁੱਟੇ ਆਉਂਦੇ ਆ, ਉਹਨਾਂ ਕੋਲੇ ਉਨੀ ਪੂੰਜੀ ਨਹੀਂ ਹੁੰਦੀ। ਜਿਵੇਂ ਤੁਸੀਂ ਅੱਖਾਂ ਦੀ ਗੱਲ ਕੀਤੀ, ਬਹੁਤ ਸਾਰੇ ਦੀ ਡੈਥ ਹੋ ਗਈ, ਕਈਆਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਸੁੱਤੇ ਪਏ ਰਹਿ ਗਏ। ਉਹ ਇਹੀ ਕਾਰਨ ਹੈ ਵੀ ਜਿਹੜੀ ਗਲਤ ਵਿਸਕੀ ਹੈ ਜਾਂ ਸ਼ਰਾਬ ਹੈ, ਉਹ ਬਾਡੀ ਦੇ
ਇਹ ਨਾ ਸਰ ਇੱਕ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਪਹਿਲਾਂ ਤਾਂ ਇਹ ਕਿ ਜਿਹੜਾ ਹੁਣ ਸਾਡੇ ਲੇਬਰ ਕਲਾਸ ਹੈ, ਉਹਨੇ ਉਨੀ ਕੁ ਦਿਹਾੜੀ ਬਣਾਉਣੀ ਹੈ ਕਿ ਉਹ ਸ਼ਰਾਬ ਨੂੰ ਅਫੋਰਡ ਹੀ ਨਹੀਂ ਕਰ ਸਕਦਾ, ਜਿਹੜੀ ਅੱਛੀ ਵਿਸਕੀ ਹੈ ਜਾਂ ਅੱਛੀ ਸ਼ਰਾਬ ਹੈ।
ਨਹੀਂ ਕਰ ਸਕਦਾ,
ਉਹ ਕੀ ਕਰਦੇ ਨੇ, ਬਹੁਤ ਸਸਤੀ ਸ਼ਰਾਬ ਜਿਹਦੇ ਵਿੱਚ ਕਿ ਮੈਥਾਨੋਲ ਦਾ ਕੰਟੈਂਟ ਬਹੁਤ ਹਾਈ ਹੁੰਦਾ ਹੈ। ਸਰ, ਅਲਕੋਹਲ ਬੰਦਾ ਪੀਂਦਾ ਸਰੂਰ ਲੈਣ ਲਈ, ਆਪਣੀ ਈਵਨਿੰਗ ਸਟ੍ਰੈਸ ਘਟਾਉਣ ਲਈ, ਪਰ ਮੈਥਾਨੋਲ ਕੀ ਕਰਦੀ ਹੈ, ਬਹੁਤ ਸਸਤੀ ਮਿਲ ਜਾਂਦੀ ਹੈ, ਉਹ ਡਾਇਰੈਕਟਲੀ ਟੌਕਸਿਕ ਹੈ। ਸਾਡੇ ਆਈਜ਼ ਦੇ ਵਿੱਚ ਇੱਕ ਆਰਗਨ ਹੈ ਰੈਟੀਨਾ ਤੇ lens, it directly accumulates there and ਰੋਸ਼ਨੀ ਤਾਂ ਮਿੰਟਾਂ ਸਕਿੰਟਾਂ ਵਿੱਚ ਖਤਮ ਕਰ ਦਿੰਦੀ ਹੈ। ਫਿਰ ਸਰ, ਅਲਕੋਹਲ ਕਾਰਡਿਕ ਮਾਇਓਪੈਥੀ, ਸ਼ਰਾਬ ਪੀਣ ਕਰਕੇ ਦਿਲ ਦੇ ਮਸਲ ਦਾ ਯਕਦਮ ਥੱਲੇ ਬਹਿ ਜਾਣਾ, ਦਿਲ ਦਾ ਸ਼ਰਿੰਕ ਕਰ ਜਾਣਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਲੰਮੇ ਪਏ ਸੀ, ਸਾਨੂੰ ਸਾਹ ਚੜ੍ਹ ਗਿਆ।
ਸ਼ਰਿੰਕ ਕਰ ਜਾਣਾ।
If you are having some problem of the heart and you are a regular alcohol drinker but you are taking methanol, ਤੁਸੀਂ ਟੌਕਸਿਕ ਅਲਕੋਹਲ ਲੈ ਲਿੱਤੀ, then ਬਹੁਤ ਜ਼ਿਆਦਾ we are bound to do some problem to the heart.
ਫਿਰ ਸਰ, ਅਲਕੋਹਲ ਦੇ ਨਾਲ ਸਾਡੀ ਸਕਿਨ, ਸਾਡੇ ਸੈਕਸ ਆਰਗਨਸ, ਸਾਡੀ ਪੈਰੀਫਰਲ ਨਿਊਰੋਪੈਥੀ, ਮਤਲਬ ਲੱਤਾਂ ਬਾਹਾਂ ਦੇ ਵਿੱਚ ਟਿੰਗਲਿੰਗ ਸੈਂਸੇਸ਼ਨਸ ਹੋ ਜਾਣੀਆਂ, ਸੁੰਨਾਪਣ ਆਉਣਾ ਸ਼ੁਰੂ ਹੋ ਜਾਣਾ, ਉਂਗਲਾਂ ਦੇ ਵਿੱਚ ਝਰਨਾਟਾਂ ਆ ਜਾਣੀਆਂ, ਐਂਡ ਮਾਰਨਿੰਗ ਉੱਠ ਕੇ ਜਿਹੜਾ ਉਹਦੇ ਹੈਂਗਓਵਰ ਇਫੈਕਟਸ ਹੈ, when we see we are not able to drive successfully.
ਜਿਹਨੂੰ ਤੁਸੀਂ ਕਹਿੰਦੇ ਨੇ, ਬਹੁਤ ਸਾਰੇ ਲੋਕ ਜਦੋਂ ਡਰਿੰਕ ਕਰਦੇ ਆ, ਉਹਨਾਂ ਤੋਂ ਉੱਠਿਆ ਨਹੀਂ ਜਾਂਦਾ। ਜਾਂ ਤਾਂ ਇੱਕ ਵਿਸਕੀ ਦਾ ਪੈਗ ਮਾਰਦੇ ਜਿਹੜੇ ਰੂਟੀਨ 'ਚ ਹੈ, ਜਾਂ ਫਿਰ ਉਹ ਲੱਸੀ, ਨਿੰਬੂ ਜਾਂ ਲਿਮਕਾ ਦਾ ਸਹਾਰਾ ਲੈਂਦੇ ਆ। ਇਹ ਨਿਸ਼ਾਨੀ ਹੈ ਉਹਨਾਂ ਨੂੰ ਜਿਹਨਾਂ ਨੂੰ?
ਸਰ, ਹੈਂਗਓਵਰ ਦਾ ਮਤਲਬ ਕੀ ਹੈ ਕਿ ਅਸੀਂ ਰਾਤ ਦੀ ਅਲਕੋਹਲ ਪੀਤੀ, ਸਾਡੀ ਬਾਡੀ 'ਚ ਮੈਟਾਬੋਲਾਈਜ਼ ਹੀ ਨਹੀਂ ਹੋਈ ਉਹ, ਮਤਲਬ it is still there, ਉਹ ਸਾਡੀ ਬਾਡੀ ਵਿੱਚ ਹਾਲੇ ਵੀ ਪਈ ਹੈਗੀ ਹੈ ਐਂਡ ਉਹ ਹਾਲੇ ਵੀ ਮੈਟਾਬੋਲਾਈਜ਼ ਹੋਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹਦੇ ਕਰਕੇ ਸਾਨੂੰ ਉਹਦਾ ਇਫੈਕਟ ਆ ਰਿਹਾ ਹੈਗਾ। Some of us may be slow metabolizer, ਮਤਲਬ ਕਿ ਕਿਸੇ ਬੰਦੇ ਨੇ ਬੋਤਲ ਪੀਤੀ, ਉਹ ਸਵੇਰੇ ਉੱਠ ਕੇ ਘੋੜੇ ਵਾਂਗੂ ਕੰਮ ਤੇ ਚਲਾ ਗਿਆ। ਕਿਸੇ ਬੰਦੇ ਨੇ ਇੱਕ ਦੋ ਪੈਗ ਲਿੱਤੇ, ਉਹਨੂੰ ਸਵੇਰੇ ਉੱਠੇ ਨਹੀਂ ਗਿਆ, ਕਿ ਸਾਡਾ ਲਿਵਰ ਵੀ ਉਹਨੂੰ ਮੈਟਾਬੋਲਾਈਜ਼ ਨਹੀਂ ਕਰ ਸਕਿਆ, ਉਹ ਸਲੋ ਹੋ ਗਿਆ because of the either genetic preponderance or some of the other problems or naturally, ਜਿਹਦੇ ਕਰਕੇ ਅਲਕੋਹਲ ਬਾਡੀ 'ਚ ਸਟੋਰ ਹੋ ਗਈ and it is still laying down. ਉਹ ਹੌਲੀ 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 ਕਰਕੇ ਆਪਣੇ ਕੰਟੈਂਟ ਨੂੰ ਰਿਲੀਜ਼ ਕਰ ਰਹੀ ਹੈ ਤੇ ਸਾਡੀ ਬਾਡੀ ਤੇ ਇਫੈਕਟ ਕਰ ਰਹੀ ਹੈ।
ਡਾਕਟਰ ਸਾਹਿਬ, ਸੋਢੀ ਸਾਹਿਬ, ਇੱਕ ਮੇਰਾ ਕੁਐਸਚਨ ਆ, ਆਮ ਹੀ ਲੋਕਾਂ ਦਾ ਕੁਐਸਚਨ ਆ। ਆਪਾਂ ਵਿਸਕੀ ਨੂੰ ਪ੍ਰਮੋਟ ਨਹੀਂ ਕਰਦੇ, ਪਰ ਬਹੁਤ ਸਾਰੇ ਲੋਕ ਸੁਸਾਇਟੀ ਦੇ ਵਿੱਚ ਲਾਈਫ ਨੂੰ ਇੰਜੋਏ ਕਰਨ ਵਾਸਤੇ ਵਿਸਕੀ ਪੀਂਦੇ ਆ। ਜਿਵੇਂ ਤੁਸੀਂ ਦੱਸਿਆ ਵੀ ਸਸਤੀ ਵਿਸਕੀ ਜਾਂ ਅਮ, ਅਹ, ਅਹ, ਜਿਹੜੀ ਆਮ ਲੇਬਰ ਕਲਾਸ ਮੈਥਾਨੋਲ ਲੈਂਦੇ ਨੇ, ਠੀਕ ਹੈ।
ਮੈਥਾਨੋਲ, ਮੈਥਾਨੋਲ।
ਅਗਲਾ ਸੋਚਦਾ ਯਾਰ ਮੈਂ ਤਾਂ ਇੱਕ ਪੈਗ ਨਾਲ ਮੇਰੇ ਘੱਟ ਪੈਸਿਆਂ 'ਚ ਸਰ ਜਾਵੇ। ਆਪਾਂ ਵਿਸਕੀ ਨੂੰ ਪ੍ਰਮੋਟ ਨਹੀਂ ਕਰਦੇ। ਜਿਹੜੇ ਲੋਕ ਪੀਂਦੇ ਨੇ ਜਾਂ ਪੀਣਾ ਚਾਹੁੰਦੇ ਨੇ, ਪਹਿਲੀ ਗੱਲ ਤਾਂ ਪੀਣ ਹੀ ਨਾ। ਜਿਵੇਂ ਤੁਸੀਂ ਦੱਸਿਆ ਵੀ ਸਕਿਨ ਤੇ, ਹਾਰਟ ਤੇ, ਹਰ ਇੱਕ ਚੀਜ਼ ਤੇ ਅਸਰ ਹੋ ਜਾਂਦਾ ਹੈ। ਸਾਡੇ ਅਕਸਰ ਹੀ ਇੱਕ ਕਹਾਵਤ ਹੈ ਵੀ ਜਿਹੜੇ ਆਦਮੀ ਜਿਹੜਾ ਚਲੋ ਸੈਕਸ ਨੂੰ ਵਧੀਆ ਤਰੀਕੇ ਨਾਲ ਇੰਜੋਏ ਕਰਨਾ ਚਾਹੁੰਦੇ ਆ, ਉਹ ਡਰਿੰਕ ਕਰਦੇ ਆ। ਉਹ ਠੀਕ ਹੈ ਜਾਂ ਗਲਤ ਹੈ, ਜਾਂ ਡਰਿੰਕ ਲੈਣੀ ਚਾਹੀਦੀ ਜਾਂ ਨਹੀਂ ਲੈਣੀ ਚਾਹੀਦੀ?
ਸਰ, ਇਹ ਨਾ ਇੱਕ ਬੜਾ ਤੁਸੀਂ ਸੋਸ਼ਲ ਇਨਹਿਬਿਸ਼ਨ ਨੂੰ ਫੋਲੋ ਕਰਨ ਵਾਲਾ ਕੁਐਸਚਨ ਪੁੱਛ ਲਿਆ ਕਿ ਬਹੁਤ ਸਾਰੇ ਲੋਕੀ ਇਹ ਕੰਮ ਕਰਨਾ ਚਾਹੁੰਦੇ ਆ ਕਿ ਅਸੀਂ ਆਪਣੀ ਸੈਕਸੁਅਲ ਲਾਈਫ ਨੂੰ ਇੰਜੋਏ ਕਰਨਾ ਹੈਗਾ, ਪਰ ਮੈਂ ਅਲਕੋਹਲ ਪੀ ਕੇ ਜ਼ਿਆਦਾ ਅੱਛਾ ਸੈਕਸ ਲਾਈਫ ਨੂੰ ਇੰਜੋਏ ਕਰ ਸਕਾਂਗਾ। ਜੀ ਸਰ, ਸੈਕਸ ਦੀ ਪਰਫਾਰਮੈਂਸ ਹੈ, ਉਹਨੂੰ ਇੰਜੋਏ ਕਰਨਾ, ਜਿਹੜੀ ਸਾਡੇ ਹਿਊਮਨ ਮੇਲ ਮਾਈਂਡ ਵਿੱਚ ਇੱਕ ਗੱਲ ਹੈ, ਉਹਨੂੰ ਅਸੀਂ ਕਹਿੰਦੇ ਪਰਫਾਰਮੈਂਸ ਐਂਜ਼ਾਈਟੀ, ਕਿ whether I will be able to satisfy my female partner or not. To some extent, ਜੇ ਅਸੀਂ ਤੀਹ ml drink ਲਿੱਤੀ ਹੈਗੀ ਹੈ, ਮੈਂ ਕੁਝ ਸੋਸ਼ਲ ਇਨਹਿਬਿਸ਼ਨਸ ਰਿਮੂਵ ਕਰ ਦਿੱਤੀਆਂ ਨੇ, I will be able to enjoy my sexual life. ਪਰ ਜੇ ਅਸੀਂ ਉਸੇ ਅਲਕੋਹਲ ਨੂੰ ਸੱਠ, ਨੱਬੇ, ਇੱਕ ਸੌ ਅੱਸੀ ml ਲੈ ਗਏ, ਹੋ ਸਕਦਾ ਫੀਮੇਲ ਤੁਹਾਡੇ ਕੋਲ ਹੀ ਨਾ ਆਵੇ।
Right sir.
Second ਗੱਲ ਕੀ ਹੈ ਕਿ ਅਸੀਂ ਆਪਣਾ ਟਾਰਗੇਟ ਹੀ ਨਾ ਹਿੱਟ ਕਰ ਸਕੀਏ। ਜਿਹੜੇ ਟਾਰਗੇਟ ਨੂੰ ਹਿੱਟ ਕਰਕੇ ਅਸੀਂ ਇੰਜੋਏ ਕਰਨਾ ਹੈਗਾ, ਹੋ ਸਕਦਾ ਅਸੀਂ ਆਪਣਾ ਟਾਰਗੇਟ ਹੀ ਨਾ ਹਿੱਟ ਕਰ ਸਕੀਏ। ਐਂਡ ਸਭ ਤੋਂ ਵੱਡੀ ਗੱਲ ਹੈ ਪਰਫਾਰਮੈਂਸ ਐਂਜ਼ਾਈਟੀ, ਮਤਲਬ ਇੱਕ ਨਾਰਮਲ ਸੈਕਸੁਅਲ ਇੰਟਰਕੋਰਸ ਨੂੰ ਜਿੰਨਾ ਟਾਈਮ ਚਾਹੀਦਾ ਹੈਗਾ, ਕੀ ਅਸੀਂ ਓਨੇ ਟਾਈਮ ਵੀ ਉਸ ਐਕਟ ਨੂੰ ਇੰਜੋਏ ਕਰ ਸਕਦੇ ਹਾਂ ਜਾਂ ਨਹੀਂ? Foreplay is the major role of sexual enjoyment.
ਪੈਨੀਟ੍ਰੇਟਿਵ ਸੈਕਸ ਜਿਹੜਾ ਹੁੰਦਾ ਹੈ, ਉਹ ਸੈਕਸੁਅਲ ਇੰਜੋਇਮੈਂਟ ਨਹੀਂ ਹੁੰਦੀ। ਫੋਰ ਫੋਰ ਪਲੇ ਦਾ ਮਤਲਬ ਕੀ ਹੈ? ਦੋਨਾਂ ਕੰਪੈਨੀਅਨਸ ਨੇ ਇੱਕ ਦੂਜੇ ਦੇ ਨਾਲ ਆਪਣੇ ਜ਼ਿੰਦਗੀ ਦੇ ਅੰਤਰੰਗ ਪਲਾਂ ਨੂੰ ਇੰਜੋਏ ਕੀਤਾ, ਉਹਨਾਂ ਨੂੰ ਬਹੁਤ ਖੁਸ਼ੀ ਨਾਲ ਮਾਣਿਆ ਐਂਡ ਉਹਨਾਂ ਨੂੰ ਇੱਕ ਕਨਕਲੂਜਨ ਤੱਕ ਲੈ ਕੇ ਗਏ। ਜੇ ਅਲਕੋਹਲ ਨੇ ਉਹ ਇਨਹਿਬਿਸ਼ਨਸ ਘਟਾ ਦਿੱਤੀਆਂ ਇੱਕ ਪੈਗ ਨਾਲ, ਦੋ ਪੈਗ ਨਾਲ, it is up to your capability, then it is a good sexual life. ਪਰ ਜੇ ਤੁਸੀਂ ਅੱਧੀਆ ਪੀ ਕੇ ਜਾਓ ਤਾਂ ਹੋ ਸਕਦਾ ਕਿ ਤੁਹਾਡੀ ਤੀਵੀਂ ਤੁਹਾਡੇ ਨੇੜੇ ਨਾ ਆਵੇ। That is a hard fact.
Doctor ਸਾਹਿਬ, ਮੇਰਾ ਲਾਸਟ ਕੁਐਸਚਨ ਹੈ ਜੀ। ਅਹ ਜਿੱਦਾਂ ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਰਵਾਇਤੀ ਖੁਰਾਕ ਸੀਗੀਆਂ, ਅਸੀਂ ਉਹਨਾਂ ਤੋਂ ਬਹੁਤ ਪਛੜ ਗਏ। ਫੋਰਨ ਦੇ ਵਿੱਚ ਕਲਚਰ ਹੈ ਜਿਹੜਾ ਡਰਾਈਵ ਥਰੂ ਦਾ, ਜਦਕਿ ਸਾਡਾ ਕਲਚਰ ਨਹੀਂ ਹੈਗਾ। ਸਾਡੀਆਂ ਤਾਂ ਮਾਤਾਵਾਂ, ਭੈਣਾਂ ਸਵੇਰ ਉੱਠ ਕੇ ਬ੍ਰੇਕਫਾਸਟ, ਲੱਸੀ, ਹਰ ਇੱਕ ਚੀਜ਼, ਉਹਨਾਂ ਕੋਲ ਸਮਾਂ ਹੁੰਦਾ ਸੀ। ਫੋਰਨ ਦੇ ਵਿੱਚ ਇਹ ਚੀਜ਼ ਹੈ ਨਹੀਂ ਗੀ। ਆਪਾਂ ਵੀ ਗਏ, ਤੁਸੀਂ ਵੀ ਗਏ, ਉਹ ਹਰੇਕ ਬੰਦਾ ਫਾਸਟ ਫੂਡ ਲੈਂਦਾ ਹੈ, ਕਦੋਂ ਚਿਰ ਦਾ ਉਹ ਫਰੋਜ਼ਨ ਹੋਇਆ ਹੋਇਆ ਹੈ, ਜਾਂ ਜਿਹੜੇ ਅੱਜ ਕੱਲ ਸਾਡੇ ਮੋਮੋਜ਼ ਆ ਗਏ, ਬਰਗਰ ਆ ਗਏ, ਪੀਜ਼ਾ ਆ ਗਿਆ, ਕੋਲਡ ਡਰਿੰਕ ਆ ਗਿਆ, ਕੀ ਇਹ ਸਾਡੀ ਲਾਈਫ ਸਟਾਈਲ ਤੇ ਇਹਨਾਂ ਨੇ ਬੁਰਾ ਅਸਰ ਨਹੀਂ ਪਾਇਆ?
ਗੁਰਪ੍ਰੀਤ ਭਾਜੀ, ਤੁਸੀਂ ਇਨਡਾਇਰੈਕਟਲੀ ਮੈਨੂੰ ਇਹ ਸਵਾਲ ਪੁੱਛਿਆ ਕਿ ਇਹ ਸਾਨੂੰ ਸਾਰੇ ਮੋਟਾਪਾ ਤਾਂ ਨਹੀਂ ਕਰ ਰਹੇ?
ਹਾਂਜੀ, ਲਾਈਕ।
ਤੁਸੀਂ ਦੇਖਿਆ ਹੋਣਾ ਅੱਜ ਕੱਲ ਇੰਟਰਨੈਟ ਤੇ weight loss ਵਾਲੀਆਂ ਦਵਾਈਆਂ ਦੀ ਭਰਮਾਰ ਲੱਗੀ ਹੋਈ ਹੈ। ਸਰ, ਇਹ ਡੈਫੀਨਿਟਲੀ ਸਾਡਾ weight ਵਧਾਉਂਦੇ ਨੇ, ਮੋਟਾਪਾ ਕਰਦੇ ਨੇ। ਜਿਹੜੀਆਂ main leading ਕੰਪਨੀਆਂ ਆਫ the world ਹੈ, ਉਹਨਾਂ ਦਾ ਬਿਜ਼ਨਸ ਟ੍ਰਿਲੀਅਨ ਡਾਲਰਸ ਚਲਾ ਗਿਆ ਇਸੇ ਕੰਮ ਦੇ ਵਿੱਚ।
ਇਸੇ ਕੰਮ 'ਚ ਵੀ, ਵਜ਼ਨ ਘਟਾਉਣ 'ਚ
ਮਤਲਬ ਵਜ਼ਨ ਘਟਾਉਣ ਦੇ ਵਿੱਚ ਸਰ ਜਿਹੜੇ ਇੰਜੈਕਸ਼ਨ ਆਉਂਦੇ ਨੇ, ਮੈਂ ਟ੍ਰਿਲੀਅਨ ਡਾਲਰ ਕਹਿ ਰਿਹਾ, ਮੈਂ ਬਿਲੀਅਨ ਡਾਲਰ ਵੀ ਨਹੀਂ ਕਹਿ ਰਿਹਾ। ਮਤਲਬ ਕਿ ਉਹਨਾਂ ਨੇ ਆਪਣੇ ਇੰਜੈਕਸ਼ਨਸ ਇੰਨੇ ਜ਼ਿਆਦਾ ਵੇਚੇ, ਗੋਲੀਆਂ ਵਿੱਚ ਆ ਗਏ, ਅਸੀਂ ਬਹੁਤ ਸਾਰੇ ਸਾਡੇ ਕੋਲ ਦਵਾਈਆਂ ਉਪਲਬਧ ਹੋ ਗਈਆਂ। ਸਰ, ਜਿਹੜਾ ਲਾਈਫ ਸਟਾਈਲ ਪੰਜਾਬ ਦਾ ਸੀਗਾ ਜਾਂ ਹੁਣ ਵੀ ਹੈਗਾ ਕਈ ਘਰਾਂ ਦੇ ਵਿੱਚ, ਹਾਂ, ਉਹ ਡਿਸਟਰਬ ਹੋ ਗਿਆ।
ਡਿਸਟਰਬ ਹੋਇਆ ਹੋਇਆ ਜਿਹੜਾ
ਡਰਾਈਵ ਥਰੂ ਦੇ ਵਿੱਚ ਤੁਸੀਂ ਇੱਕ ਵੀਕ ਦੇ ਵਿੱਚ ਇੱਕ ਦਿਨ ਆਪਣੇ ਲਈ ਰੱਖ ਲਓ, ਆਪ ਹਾਂ, ਉਹਦੇ ਵਿੱਚ ਵੀ ਤੁਸੀਂ ਕਿੰਨੀਆਂ ਕੈਲਰੀਜ਼ ਲੈ ਰਹੇ ਹੋ ਉਹਤੇ ਡਿਪੈਂਡ ਕਰੇਗਾ।
ਚੀਟਿੰਗ ਡੇ ਇੱਕ ਕਰ ਸਕਦੇ ਆ,
ਇੱਕ ਆਮ ਬੰਦੇ ਦੀ ਜਿਹੜੀ ਨਾਰਮਲ ਕੈਲਰੀ ਰਿਕੁਆਇਰਮੈਂਟ ਹੈ, ਉਹ ਸੋਲਾਂ ਸੌ ਤੋਂ ਲੈ ਕੇ ਤੇਈ ਸੌ ਕਿਲੋ ਕੈਲਰੀਜ਼ ਪਰ ਚੌਵੀ ਆਵਰਸ ਹੈ। ਇੱਕ ਬਰਗਰ ਨੇ, ਜਿਹੜਾ ਤੁਹਾਡਾ ਬਰਗਰ ਡਬਲ ਡੈਕਰ ਬਰਗਰ ਹੁੰਦਾ ਹੈ, ਉਸ ਬਰਗਰ ਨੇ ਹੀ ਤੁਹਾਨੂੰ ਚਾਰ ਸੌ ਸੱਤਰ ਤੋਂ ਛੇ ਸੌ ਕੈਲਰੀ ਦੇ ਦਿੱਤੀਆਂ। ਮੰਨ ਲਓ ਤੁਸੀਂ ਉਹਦੇ ਚਿਕਨ ਪਾਇਆ, ਤੁਸੀਂ ਉਹਦੇ ਮੇਯੋਨੀਜ਼ ਪਾਇਆ, ਉੱਤੇ ਟਿੱਕੀ ਰੱਖੀ, ਉੱਤੇ ਇੱਕ ਬੰਦ ਹੋਰ ਰੱਖਤਾ। ਇੱਕ ਬਰਗਰ ਨੇ ਸਾਨੂੰ ਚਾਰ ਸੌ ਤੋਂ ਲੈ ਕੇ ਛੇ ਸੌ ਕੈਲਰੀ ਦੇਤੀਆਂ ਡਬਲ ਡੈਕਰ ਨੇ, ਤੇ ਸਾਡੀ ਰਿਕੁਆਇਰਮੈਂਟ ਕਿੰਨੀ ਸੀ? ਸੋਲਾਂ ਸੌ ਤੋਂ ਲੈ ਕੇ ਤੇਈ ਸੌ ਦੀ।
ਅਸੀਂ ਉਸ ਤੋਂ ਡਬਲ ਚਲੇ ਗਏ।
ਅਸੀਂ ਇੱਕ ਬਰਗਰ ਤਾਂ ਖਾ ਲਿਆ, ਸਾਰੇ ਦਿਨ ਦਾ ਘਰੇ ਵੀ ਖਾਧਾ ਹੋਇਆ ਸੀਗਾ, ਸਾਡਾ ਚੀਟ ਡੇ ਤਾਂ ਖਤਮ ਹੋ ਗਿਆ। ਹੁਣ ਇਹ ਹੈ ਕਿ ਅਸੀਂ ਸੈਚਰਡੇ ਨਾਈਟ ਵੀ ਇੰਜੋਏ ਕਰਨੀ ਹੈ, ਸੰਡੇ ਵੀ ਇੰਜੋਏ ਕਰਨਾ ਹੈਗਾ। ਮਤਲਬ ਕਿ you are what you are eating. ਸਭ ਕੁਝ ਖਾਣਾ ਹੈ, ਮੋਡਰੇਸ਼ਨ ਚ ਲੈਣਾ। ਦਿਨ ਦੀ ਸ਼ੁਰੂਆਤ ਥੋੜਾ ਥੋੜਾ ਖਾਣਾ ਹੈ। ਪਰ ਇੱਕ ਸਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਨਾ, ਆਪਣੇ ਬ੍ਰੇਨ ਨੂੰ ਇੰਨਾ ਕੁ ਰਿਲੈਕਸ ਰੱਖਣਾ ਹੈ ਕਿ ਜ਼ਿੰਦਗੀ ਦੇ ਹਰ ਪਲ ਨੂੰ ਇੰਜੋਏ ਕਰਨਾ ਹੈ ਆਪਣੀ ਫੈਮਿਲੀ ਨਾਲ, ਰੱਬ ਦਾ ਸਿਮਰਨ ਕਰਦੇ ਹੋਇਆਂ, ਪਰਮਾਤਮਾ ਦਾ ਨਾਮ ਲੈ ਕੇ, ਇੰਨੀ ਪੋਜ਼ਿਟਿਵਿਟੀ ਨਾਲ। ਸਰ, ਜਿਵੇਂ ਅੱਜ ਲਾਇਨਸ ਕਲੱਬ ਨੇ ਇੰਨਾ ਮਾਰਨਿੰਗ ਚ ਆ ਕੇ ਮਾਹੌਲ ਸਿਰਜਿਆ ਇੱਥੇ, ਉਸ ਇਹ ਸਾਡੇ ਕਲੱਬ ਦਾ ਇੱਕ ਐਸਾ ਹਮੇਸ਼ਾ ਤੋਂ ਐਕਸਪੀਰੀਅੰਸ ਰਿਹਾ ਹੈਗਾ ਕਿ ਅਸੀਂ ਪੋਜ਼ਿਟਿਵਿਟੀ ਸਪਰੈਡ ਕਰਦੇ ਹਾਂ।
ਸਾਨੂੰ ਜਦੋਂ ਲੋਕੀ ਆ ਕੇ ਮਿਲਦੇ ਆ ਨਾ ਕਿ ਲਾਇਨਸ ਕਲੱਬ ਮੋਗਾ ਵਿਸ਼ਾਲ ਦਾ ਕੈਂਪ ਹੈਗਾ, ਉਹਨਾਂ ਦੇ ਮਨ 'ਚ ਆਲਰੇਡੀ ਗੱਲ ਹੁੰਦੀ ਹੈ ਕਿ ਕੁਝ ਨਾ ਕੁਝ ਦੱਸ ਕੇ ਜਾਣਗੇ, ਸਾਡੇ ਪੱਲੇ ਪਾ ਕੇ ਜਾਣਗੇ। We spread positivity, we are here to spread positivity. ਬਸ ਉਸੇ ਗੱਲ ਨੂੰ ਸਰ ਚੜ੍ਹਦੀਆਂ ਕਲਾਂ 'ਚ ਰੱਖਣਾ।
Doctor Sahib, thank you. ਬਹੁਤ ਬਹੁਤ ਡਾਕਟਰ ਸਾਹਿਬ, ਇੱਕ ਚੀਜ਼ ਮੈਂ ਆਮ ਆਡੀਅੰਸ ਨੂੰ ਦੱਸਣੀ ਚਾਹੁੰਦਾ, ਜਿੱਦਾਂ ਤੁਸੀਂ ਗੱਲ ਕੀਤੀ, ਲਾਇਨਸ ਕਲੱਬ ਮੋਗਾ ਵਿਸ਼ਾਲ, ਸਾਡੇ ਪ੍ਰੈਜ਼ੀਡੈਂਟ ਰਵਿੰਦਰ ਸੀਏ ਜੀ, ਇਹਨਾਂ ਨੇ ਕਲੱਬ ਨੂੰ ਇੰਨਾ ਉੱਪਰ ਲੈ ਗਏ ਆ, ਇੱਦਾਂ ਇੱਦਾਂ ਦੇ ਪ੍ਰੋਜੈਕਟ ਲਾਏ ਆ ਜਿਹੜੇ ਵੀ ਅਸੀਂ ਪਬਲਿਕ ਨੂੰ ਅਵੇਅਰ ਕਰ ਸਕੀਏ। ਤੁਸੀਂ ਗੱਲ ਕੀਤੀ, ਕਿਸੇ ਵੀ ਧਰਮ ਦੇ ਵਿੱਚ ਰਹਿੰਦੇ ਆ, ਮਜ਼ਹਬ ਨਹੀਂ ਸਿਖਾਉਂਦਾ ਆਪਸ ਵਿੱਚ ਪਿਆਰ ਰੱਖਣਾ। ਜਿਹੜਾ ਸਾਡਾ ਧਰਮ ਹੈ, ਉਹ ਸਿੱਧਾ ਸਾਦਾ ਫੁਲਕਾ, ਦਾਲ ਰੋਟੀ ਤੇ ਜਿਹੜੀ ਘਰ ਦੀ ਰਵਾਇਤੀ ਦਾ ਦੁੱਧ, ਦਹੀਂ ਤੇ ਜਿਹੜੀਆਂ ਆਪਣੀਆਂ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਰਵਾਇਤੀ ਖੁਰਾਕਾਂ ਸੀ, ਅਸੀਂ ਉਹਨਾਂ ਤੋਂ ਪਛੜ ਗਏ। ਇੱਕ ਤਾਂ ਅਸੀਂ ਜਿੱਦਾਂ ਤੁਸੀਂ ਗੱਲ ਕੀਤੀ, ਸਟ੍ਰੈਸ ਵੱਧ ਗਈ। ਜਦੋਂ ਸਾਡੇ ਮਾਈਂਡ ਦੀ ਸਟ੍ਰੈਸ ਵੱਧਦੀ ਹੈ ਜਾਂ ਅਸੀਂ ਆਪਣੇ ਫੈਮਿਲੀ ਵੱਲੋਂ ਪਰੇਸ਼ਾਨ ਹੈ ਜਾਂ ਬੱਚੇ ਸੈਟਲ ਨਹੀਂ ਹੋਏ, ਉਹਨਾਂ ਨੂੰ ਲੈ ਕੇ ਉਹ ਪਰੇਸ਼ਾਨੀ ਨੂੰ ਹੋਰ ਡੀਪ ਉਹ ਦਲਦਲ ਦੇ ਵਿੱਚ ਫਸਦੇ ਜਾਂਦੇ ਆਪਾਂ। ਇਹ ਵੀ ਆਪਣਾ ਇੱਕ ਆਪਣੀ ਲਾਈਫ ਸਟਾਈਲ ਨੂੰ ਖਤਮ ਕਰਦਾ ਉਸ ਦਲਦਲ ਪਹੁੰਚ ਗਏ।
ਗੁਰਪ੍ਰੀਤ ਭਾਈ, ਸਿੰਪਲੀ ਕੰਮ ਕਰਕੇ ਦੇਖੋ, ਰਾਤ ਨੂੰ ਸੌਣ ਲੱਗਿਆਂ ਸਿਰਫ ਆਪਦਾ ਮੋਬਾਈਲ ਡਾਟਾ ਤੇ ਵਾਈਫਾਈ ਸਵਿਚ ਆਫ ਕਰ ਦਿਓ, see the difference.
ਮੈਂ ਇੱਕ ਚੀਜ਼ ਤੁਹਾਡੇ ਨਾਲ ਐਡ ਕਰਦਾ ਜੀ, ਰਾਤ ਨੂੰ ਮੋਬਾਈਲ ਬੰਦ ਕਰ ਲਓ। ਜਿਸ ਧਰਮ 'ਚ ਵੀ ਹੈ, ਉਸ ਪਰਮ ਪਰਮ ਪਰਮੇਸ਼ਰ ਨੂੰ, ਪਰਮਾਤਮਾ ਨੂੰ ਯਾਦ ਕਰਕੇ ਜਦੋਂ ਤੁਹਾਡੀ ਅੱਖ ਖੁੱਲਦੀ ਹੈ, ਦੇਖੋ, ਹਰੀ ਦਾ ਨਾਮ ਹਰੀ ਸਾਰਿਆਂ ਦੇ ਅੰਦਰ ਹੈ, ਠੀਕ ਹੈ ਜੀ। ਉੱਠਤ ਬੈਠਤ ਸੋਵਤ ਜਾਗਤ, ਅਗਰ ਅਸੀਂ ਇਸ ਚੀਜ਼ ਨੂੰ ਧਿਆਨ ਰੱਖਦੇ ਹਾਂ, ਸਾਡਾ ਧਿਆਨ ਉਸ ਅਕਾਲ ਪੁਰਖ ਵੱਲ ਚਲਾ ਜਾਂਦਾ ਹੈ, ਅਸੀਂ ਨੈਗੇਟਿਵਿਟੀ ਵੱਲੋਂ ਵੈਸੇ ਹੀ ਖਤਮ ਹੋ ਜਾਂਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਧੰਨਵਾਦ ਜਿਹੜਾ ਆਪਾਂ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ। ਪਬਲਿਕ ਜ਼ਿਆਦਾ ਅਵੇਅਰ ਹੋ ਜਾਊਗੀ ਤੇ ਜਿਹੜੀ ਉਹਦੀ ਪੂੰਜੀ ਹੈ, ਪਾਕਟ ਮਨੀ ਹੈ, ਉਹ ਸੇਵਿੰਗ 'ਚ ਚਲੀ ਜਾਊਗੀ ਤੇ ਉਹਦਾ ਲਾਈਫ ਸਟਾਈਲ ਤੇ ਉਹਦੇ ਬੱਚੇ ਤੇ ਉਹ ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰ ਸਕਦੇ ਆ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਸੀ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ।
Thank you so much.
ਸੋਢੀ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ। ਸਾਡੇ।